ਲਓ ਜੀ, ਅੱਜ ਸਤੌਜ ਵਾਲੇ ਮਹਾਰਾਜ ਜੀ ਸਾਡੇ ਆ ਰਹੇ ਨੇ। ਇੱਧਰ ਦੇਖਿਓ ਮਾੜਾ ਜਿਹਾ, ਆਹ ਸਾਰਾ ਤੁਹਾਨੂੰ ਦਿਖਾ ਰਹੇ ਆ। ਆਹ ਚਾਦਰਾਂ ਹੀ ਚਾਦਰਾਂ ਲਾ ਕੇ ਸਤੌਜ ਵਾਲੇ ਮਹਾਰਾਜ ਦਾ ਸਵਾਗਤ ਕੀਤਾ ਜਾ ਰਿਹਾ, ਜਿਸ ਤਰ੍ਹਾਂ ਪਹਿਲਾਂ ਰਾਜੇ ਮਹਾਰਾਜਿਆਂ ਵੇਲੇ ਗਲੀਚੇ ਵਿਛਾਏ ਜਾਂਦੇ ਸੀਗੇ। ਤੇ ਐਨ ਇੱਥੇ ਪਹੁੰਚ ਰਹੇ ਜੀ ਮਹਾਰਾਜ। ਆਹ ਦੇਖੋ, ਆਹ ਹੈਗਾ ਸਾਹਮਣੇ TPD Malwa college, ਇੱਥੇ ਪਹੁੰਚ ਰਹੇ ਨੇ ਜਨਾਬ। ਤੇ ਪਰ ਮੈਂ ਜਨਾਬ ਨੂੰ ਇੱਕ ਬੇਨਤੀ ਕਰਦਾ ਵੀ ਉਹ ਜਿਵੇਂ ਤੁਹਾਨੂੰ ਪਤਾ ਹੋਣਾ, ਇੱਕ ਵਾਰੀ ਨਾ ਆਹ ਕਾਲਜ ਪਹੁੰਚ ਰਹੇ ਆ ਜੀ ਅੱਜ ਇੱਥੇ, ਆਹ TPD Malwa college. ਤੇ ਆਹ ਇੱਧਰ ਦੇਖ ਲਓ ਜੀ, ਆਹ ਚਾਦਰਾਂ ਵਿਛਾਈਆਂ ਹੋਈਆਂ, ਆਹ ਤੁਹਾਨੂੰ ਦਿਖਾਉਂਦੇ ਆ। ਜਿਵੇਂ ਨਾ ਉਹ ਇੱਕ ਵਾਰੀ ਅਮਰੀਕੀ ਰਾਸ਼ਟਰਪਤੀ ਆਇਆ ਸੀਗਾ, ਟਰੰਪ ਆਇਆ ਸੀਗਾ ਇੱਕ ਵਾਰੀ, ਤੇ ਉੱਥੇ ਨਾ ਗਰੀਬਾਂ ਦੀਆਂ ਬਸਤੀਆਂ ਲੁਕਾਉਣ ਲਈ ਕੰਧ ਕੱਢਤੀ ਸੀ। ਆਹ ਦੇਖੋ ਜੀ ਜਨਾਬ, ਆਹ ਗੰਦ ਇੱਥੇ, ਆਹ ਕਾਲਜ ਦੀ ਜਗ੍ਹਾ ਹੈ ਤੇ ਆਹ ਇੱਥੇ ਸੀਵਰੇਜ ਦਾ ਉਹ ਗੰਦਗੀ, ਗੰਦਗੀ, ਗੰਦਗੀ ਖੜੀ ਆ। ਉਹ ਗਾਂਹ ਨੂੰ ਕਰ ਮਾੜਾ ਜਿਹਾ। ਆਹ ਇੱਥੇ ਆਹ ਦੇਖੋ, ਸਾਰਾ ਸੀਵਰੇਜ ਦਾ ਪਾਣੀ ਇੱਥੇ, ਆਹ ਸਾਰਾ ਗੰਦ ਲੁਕੋਤਾ ਇਹਨਾਂ ਨੇ। ਆਹ ਸਾਰਾ ਕਾਲਜ ਦੇ ਬਿਲਕੁਲ ਸਾਹਮਣੇ ਇੱਥੇ ਜਿਹੜਾ ਇਹ ਹੈਗਾ, ਆਹ ਕਾਲਜ ਦੇ ਸਾਹਮਣੇ ਬਿਲਕੁਲ ਤੁਸੀਂ ਦੇਖੋਗੇ ਗੰਦ ਹੀ ਗੰਦ ਤੁਹਾਨੂੰ ਨਜ਼ਰ ਆਊਗਾ। ਆਹ ਦੇਖੋ, ਆਹ ਸਾਰਾ, ਆਹ ਦੇਖੋ, ਆਹ ਸਾਰਾ ਇਹਨਾਂ ਨੇ ਗੰਦ, ਆਹ ਸਾਰਾ ਚਾਦਰਾਂ ਲਾ ਕੇ ਢੱਕਤਾ ਜੀ। ਆਹ ਦੇਖੋ, ਆਹ ਕਾਲਜ ਦਾ ਸਾਰਾ ਢੱਕਤਾ। ਸੋ ਸਤੌਜ ਵਾਲਿਓ ਮਹਾਰਾਜ ਜੀ, ਤੁਸੀਂ ਅੱਜ TPD Malwa college ਉਤਰਨਾ, ਜਿੱਥੇ ਤੁਹਾਡਾ ਜਹਾਜ਼ ਉਤਰਨਾ ਸੀ, ਉੱਥੇ ਉਹ ਗਰਾਊਂਡ ਦੇ ਵਿੱਚ ਫੁੱਟਬਾਲ ਵਾਲਾ ਆਪਣਾ ਜਿਹੜਾ ਪੋਲ ਲੱਗਿਆ ਹੁੰਦਾ, ਉਹ ਵੀ ਵੱਢਤਾ। ਰਾਤੇ ਰਾਤ ਲਾ ਕੇ ਮਾਲੀ ਮੂਲੀ ਘਾਹ ਘੂ ਸਾਫ਼ ਕਰਾਤਾ, ਕਟਾਤਾ, ਐਨ ਪੂਰੀ ਤਿਆਰੀ ਬਿਆਰੀ ਕਰਤੀ ਤੇ ਆਹ ਗੰਦ ਢੱਕਤਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਉੱਥੇ ਤੁਹਾਨੂੰ ਬੈਠਿਆਂ ਨੂੰ, ਖੜਿਆਂ ਨੂੰ, ਬੋਲਦਿਆਂ ਨੂੰ ਮੁਸ਼ਕ ਨਾਲ ਹੀ ਬੇਹੋਸ਼ ਨਾ ਹੋ ਜਾਓ ਕਿਤੇ। ਪਿਛਲੇ 7-8 ਸਾਲ ਤੋਂ ਇਹ ਗੰਦਗੀ ਦੇ ਵਿੱਚ ਜਵਾਕ ਇੱਥੇ ਪੜ੍ਹ ਰਹੇ ਆ, ਕਾਲਜ ਆਉਂਦੇ ਆ, ਖੜਨਾ ਦੁੱਭਰ ਹੋ ਜਾਂਦਾ ਬਿਲਕੁਲ ਸੜਕ ਦੇ ਉੱਤੇ। ਜਵਾਕਾਂ ਦਾ ਬੁਰਾ ਹਾਲ ਆ, ਐਡਾ ਮਾੜਾ ਹਾਲ ਆ। ਤੇ ਤੁਸੀਂ ਮਾੜਾ ਜਿਹਾ ਨਾ ਇੱਧਰ, ਮੈਂ ਤੁਹਾਨੂੰ ਬੇਨਤੀ ਇਹ ਕਰਦਾ, ਤੁਸੀਂ ਅੱਜ ਕਾਲਜ ਚ ਇੱਥੇ ਉਤਰਨਾ Rampura ਫੂਲ, ਤੇ ਤੁਸੀਂ ਮਾੜਾ ਜਿਹਾ ਨਾ ਆਹ ਚਾਦਰਾਂ ਜਿਹੜੀਆਂ ਲਾਈਆਂ ਹੋਈਆਂ, ਪਰਦੇ ਲਾਏ ਹੋਏ ਆ, ਇੱਧਰ ਨੂੰ ਮਾੜਾ ਜਿਹਾ ਆ ਕੇ ਦੇਖਿਓ। ਜਿਹੜਾ ਪਿਛਲੇ 8-10 ਸਾਲ ਤੋਂ ਲਗਾਤਾਰ ਇੱਥੇ ਜਵਾਕ ਨਰਕ ਦੀ ਜ਼ਿੰਦਗੀ ਜਿਉ ਰਹੇ ਆ, ਇੰਨਾ ਮੁਸ਼ਕ, ਲੰਘਣ ਵਾਲੇ ਨੂੰ ਵੀ ਇੱਥੇ ਲੰਘਿਆ ਨਹੀਂ ਜਾਂਦਾ। ਤੇ ਜਿਹੜੇ ਜਵਾਕ ਇੱਥੇ ਕਾਲਜ ਦੇ ਵਿੱਚ 5-7 ਘੰਟੇ ਗੁਜ਼ਾਰਦੇ ਆ, ਰਹਿੰਦੇ ਆ, ਪੜ੍ਹਦੇ ਆ, ਉਹਨਾਂ ਦਾ ਹਾਲ ਦੇਖ ਲਓ ਕੀ ਹੋਊਗਾ।
ਸੋ ਉੱਤੋਂ ਉੱਤੋਂ ਲਫਾਫਾ ਪੁਲ ਦਾ ਉਦਘਾਟਨ ਕਰਨ ਆ ਰਹੇ ਆ, ਕਹਿੰਦੇ ਸਤੌਜ ਵਾਲੇ ਮਹਾਰਾਜ ਰਾਮਪੁਰੇ ਪੁਲ ਬਣਿਆ। ਪੁਲ ਬਣੇ ਨੂੰ 7 ਸਾਲ ਹੋ ਗਏ ਬਣਦੇ ਨੂੰ। ਉਹ ਬਣਾਇਆ ਪਤਾ ਨਹੀਂ ਕਿਹਨੇ, ਪ੍ਰੋਜੈਕਟ ਲਿਆਂਦਾ ਪਤਾ ਨਹੀਂ ਕਿਹੜੀ ਸਰਕਾਰ ਨੇ, ਬਣ ਗਿਆ। ਹੁਣੇ ਕਹਿੰਦੇ ਅਸੀਂ ਬਣਾਤਾ। ਉੱਥੇ ਵੀ ਕਾਫੀ ਰੌਲਾ ਪਿਆ ਸੀ, ਦੂਜੀਆਂ ਧਿਰਾਂ ਵਾਲੇ ਕਹਿੰਦੇ ਅਸੀਂ ਉਦਘਾਟਨ ਕਰਾਂਗੇ, ਕਹਿੰਦੇ ਅਸੀਂ ਉਦਘਾਟਨ ਕਰਾਂਗੇ। ਸੋ ਲੈਣ ਦੇਣ ਨੂੰ ਕੱਖ ਨਹੀਂ। ਸੋ ਇਸ ਕਰਕੇ ਸਤੌਜ ਵਾਲਿਓ, ਤੁਸੀਂ ਇੱਥੇ ਆ ਰਹੇ ਹੋ, ਮੈਂ ਤਾਂ ਤੜਕੇ ਤੜਕੇ ਵੀਡੀਓ ਬਣਾ ਕੇ ਪਾ ਰਿਹਾ ਵੀ ਤੁਸੀਂ ਆ ਕੇ ਆਹ ਗੰਦ ਦੇਖਿਓ ਮਾੜਾ ਜਿਹਾ। ਕਿਉਂ ਇਹ ਸਾਰਾ ਸੀਵਰੇਜ ਦਾ ਜਿੰਨਾ ਗੰਦ ਆ, ਫੂਲ ਪਿੰਡ ਤੋਂ ਆਉਂਦਾ, ਗਾਹਾਂ ਰਾਮਪੁਰੇ ਮੋਟਰਾਂ ਲੱਗੀਆਂ ਉੱਥੇ ਨਹੀਂ ਜਾਂਦਾ, ਸਾਰਾ ਗੰਦ ਆ ਛੱਪੜ ਬਣਾਤਾ। ਦਰਖਤ ਕਿੰਨੇ ਖੜੇ ਸੀ, ਸਾਰੇ ਦਰਖਤ ਮੱਚ ਗਏ। 10-15 ਕਿੱਲੇ ਕਾਲਜ ਦੀ ਜ਼ਮੀਨ ਆ, ਜਿੱਥੇ ਕੋਈ ਗਰਾਊਂਡ ਬਣਨਾ ਸੀ, ਕੋਈ ਹੋਰ ਜਗ੍ਹਾ ਬਣਨੀ ਸੀ, ਉੱਥੇ ਤੁਸੀਂ ਸੀਵਰੇਜ ਦਾ ਛੱਪੜ ਬਣਾਤਾ। ਆਹ ਤਾਂ ਤੁਹਾਡੀ ਸਰਕਾਰ ਦੇ ਹਾਲਾਤ ਆ। ਸੋਨੂੰ ਵੀ 4 ਸਾਲ ਹੋ ਗਏ ਆਇਆਂ ਨੂੰ, ਕੋਈ ਹੋ ਗਿਆ ਹੱਲ ਇਹ ਮਸਲੇ ਦਾ? ਤਾਂ ਜਰੂਰ ਦੇਖ ਕੇ ਜਾਇਓ ਸਤੌਜ ਵਾਲਿਓ, ਦੇਖਿਓ ਲਾਜ਼ਮੀ ਇਹਨੂੰ।